ਡਾ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਸੁਖਮਨੀ। ਸੁਪਨਿਆਂ ਦੇ ਘਰ ਦੀ ਸਭ ਤੋਂ ਛੋਟੀ ਤੇ ਸਭ ਤੋਂ ਲਾਡਲੀ ਬੱਚੀ ਸੁਖਮਨੀ ਨੂੰ ਘਰ ਦਾ ਹਰ ਵੱਡਾ ਛੋਟਾ ਮੈਂਬਰ ਫੁੱਲਾਂ ਵਾਂਗ ਇੰਜ ਚੁੱਕੀ ਫਿਰਦਾ ਹੈ ਕਿ ਉਹ ਹੱਥੋਂ ਹੱਥੀ ਸਾਰਿਆਂ ਦੇ ਵੰਡੇ ਹੀ ਨਹੀਂ ਆਉਂਦੀ ਜਾਪਦੀ। ਗੁਰਪ੍ਰੀਤ ਬਾਈ ਦੀ ਤਾਂ ਉਹ ਇੰਨੀ ਲਾਡਲੀ ਹੈ ਕਿ ਰੋਜ਼ ਉਸ ਨੂੰ ਗੋਦੀ ਚੁੱਕ ਕੇ ਸੁਪਨਿਆਂ ਦੇ ਘਰ ਦਾ ਇੱਕ ਗੇੜਾ ਦੇਣਾ ਉਹਨਾਂ ਦੀ ਰੂਟੀਨ ਵਿੱਚ ਸ਼ਾਮਲ ਹੈ। ਉੱਥੇ ਰਹਿੰਦਿਆਂ ਸਾਰੇ ਬੱਚਿਆਂ ਵਿੱਚੋਂ ਸੁਖਮਨੀ ਇੱਕ ਅਜਿਹੀ ਬੱਚੀ ਹੈ ਜਿਸ ਦਾ ਜਨਮ ਹੀ ਸੁਪਨਿਆਂ ਦੇ ਘਰ ਵਿੱਚ ਹੋਇਆ ਹੈ। ਉਹ ਇਸੇ ਘਰ ਦੀ ਜੰਮੀ ਜਾਈ ਹੈ। ਨਿੱਕੀ ਜਿਹੀ ਸੁਖਮਨੀ ਫਿਲਹਾਲ ਇਸ ਅਹਿਸਾਸ ਤੋਂ ਵਾਕਫ ਨਹੀਂ ਕਿ ਜੇਕਰ ਉਸ ਦਾ ਜਨਮ ਉਸੇ ਹਾਲਤ ਵਿੱਚ ਸੜਕਾਂ ਤੇ ਹੀ ਹੋਇਆ ਹੁੰਦਾ ਜਿਸ ਹਾਲਤ ਵਿੱਚ ਉਸ ਦੀ ਮਾਂ ਰੀਤਾ ਫਿਰੋਜ਼ਪੁਰ ਦੀਆਂ ਸੜਕਾਂ ਤੇ ਰੁਲਦੀ ਫਿਰਦੀ ਸੀ, ਤਾਂ ਉਸ ਦੀ ਜ਼ਿੰਦਗੀ ਇਸ ਵਕਤ ਮੰਦੇ ਹਾਲ ਹੁੰਦੀ ਜਾਂ ਫਿਰ ਉਹ ਕਦੋਂ ਦੀ ਕਾਵਾਂ ਕੁੱਤਿਆਂ ਦੀ ਖੁਰਾਕ ਬਣ ਚੁੱਕੀ ਹੁੰਦੀ। ਰੀਤਾ ਨੂੰ ਮਨੁੱਖਤਾ ਦੀ ਸੇਵਾ ਸੰਸਥਾ ਵਿੱਚ ਲਿਆ ਕੇ ਜਦ ਉਸ ਦਾ ਮੈਡੀਕਲ ਚੈੱਕਅਪ ਕਰਵਾਇਆ ਗਿਆ ਤਾਂ ਪਤਾ ਚੱਲਿਆ ਕਿ ਉਹ 8 ਮਹੀਨੇ ਦੀ ਗਰਭਵਤੀ ਹੈ। ਪਤਾ ਨਹੀਂ ਉਹ ਕਿਹੋ ਜਿਹੇ ਹਾਲਾਤ ਦੀ ਮਾਰੀ ਸੀ ਕਿ ਮਾਨਸਿਕ ਤੌਰ ਤੇ ਵੀ ਠੀਕ ਨਹੀਂ ਸੀ। ਇੱਥੇ ਰੱਖ ਕੇ ਉਸ ਦੀ ਲੋੜੀਂਦੀ ਦੇਖਭਾਲ ਤੇ ਇਲਾਜ ਕਰਨ ਨਾਲ ਉਸਨੇ ਮਿਤੀ 13 ਸਤੰਬਰ 2022 ਵਿੱਚ ਇੱਕ ਬੱਚੀ ਨੂੰ ਜਨਮ ਦਿੱਤਾ ਜਿਸ ਦਾ ਨਾਮ ਸੁਖਮਨੀ ਰੱਖਿਆ ਗਿਆ। ਰੀਤਾ ਨੇ ਬੱਚੀ ਨੂੰ ਜਨਮ ਤਾਂ ਦਿੱਤਾ, ਪਰ ਉਹ ਇੱਕ ਮਾਂ ਵਾਲੇ ਮੋਹ ਮਮਤਾ ਦੇ ਅਹਿਸਾਸ ਤੋਂ ਸੱਖਣੀ ਸੀ। ਇਸ ਅਵਸਥਾ ਵਿੱਚ ਨਾ ਸਿਰਫ ਸੰਸਥਾ ਦੀਆਂ ਔਰਤਾਂ ਨੇ ਹੀ, ਸਗੋਂ ਜੰਮੂ ਤੋਂ ਆਈ ਹੋਈ ਇੱਕ ਸੁਹਿਰਦ ਔਰਤ ਪਰਵਿੰਦਰ ਕੌਰ ਨੇ ਵੀ ਪਹਿਲੇ 40 ਦਿਨ ਉਸ ਦੇ ਨਾਲ ਰਹਿ ਕੇ ਉਸ ਨੂੰ ਮਾਂ ਹੋਣਾ ਸਿਖਾਇਆ। ਉਸਨੇ ਅਜਨਬੀ ਰੀਤਾ ਦੀ ਦੇਖਭਾਲ ਇੱਕ ਮਾਂ ਵਾਂਗ ਕੀਤੀ। ਸਮੇਂ-ਸਮੇਂ ਰੀਤਾ ਨੂੰ ਦਵਾਈ ਦੇਣ, ਪੰਜੀਰੀ ਖਵਾਉਣ, ਨਹਾਉਣ ਧਵਾਉਣ ਤੋਂ ਲੈ ਕੇ ਬੱਚੀ ਦੀ ਸਾਰੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਨਿਭਾਈ। ਉਸ ਦੀ ਰਹਿਨੁਮਾਈ ਹੇਠ ਰੀਤਾ ਨੇ ਕਈ ਦਿਨਾਂ ਬਾਅਦ ਸੁਖਮਨੀ ਨੂੰ ਆਪਣੀ ਬੱਚੀ ਦੇ ਰੂਪ ਵਿੱਚ ਕਬੂਲ ਕੀਤਾ। ਇਸ ਸਮੇਂ ਰੀਤਾ ਬਿਲਕੁਲ ਠੀਕ ਹੈ। ਗੁਰਪ੍ਰੀਤ ਬਾਈ ਨੇ ਉਸ ਤੋਂ ਜਾਣਕਾਰੀ ਲੈ ਕੇ ਉਸ ਦੇ ਪਰਿਵਾਰ ਨਾਲ ਸੰਪਰਕ ਕੀਤਾ ਅਤੇ ਉਸ ਦੀ ਮਾਂ ਤੇ ਪਤੀ ਨਾਲ ਗੱਲ ਕੀਤੀ, ਪਰ ਉਹਨਾਂ ਨੇ ਉਹਦੇ ਨਾਲ ਕੋਈ ਵੀ ਸੰਪਰਕ ਰੱਖਣ ਤੋਂ ਇਨਕਾਰ ਕਰ ਦਿੱਤਾ। ਉਸ ਦੇ ਪਤੀ ਨੇ ਤਾਂ ਇਸ ਬੱਚੀ ਦਾ ਪਿਤਾ ਹੋਣ ਤੋਂ ਵੀ ਇਨਕਾਰ ਕਰ ਦਿੱਤਾ। ਇੰਜ ਜਾਪਦਾ ਹੈ ਕਿ ਕੁਦਰਤ ਦੀ ਕਲਮ ਨੇ ਸੁਖਮਨੀ ਦਾ ਦਾਣਾ ਪਾਣੀ ਹਸਨਪੁਰ ਦੀ ਧਰਤੀ ਦਾ ਲਿਖ ਦਿੱਤਾ ਹੋਇਆ ਹੈ। ਮਾਸੂਮ ਸੁਖਮਨੀ ਨੂੰ ਵੇਖਦਿਆਂ ਗੁਰਪ੍ਰੀਤ ਬਾਈ ਸਮੇਤ ਇਸ ਸੰਸਥਾ ਨਾਲ ਜੁੜੇ ਹਰ ਇਨਸਾਨ ਦੇ ਅੰਦਰੋਂ ਇਹੀ ਦੁਆ ਨਿਕਲਦੀ ਹੈ ਕਿ ਬੱਚੀ ਕਦੀ ਵੀ ਅਜਿਹੇ ਦੁੱਖ ਸੰਤਾਪ ਨਾ ਹੰਢਾਏ ਜੋ ਇਸ ਦੀ ਮਾਂ ਨੇ ਹੰਢਾਏ, ਤੇ ਉਹ ਆਪਣੇ ਪਿਛੋਕੜ ਨੂੰ ਪਿੱਛੇ ਛੱਡਦੀ ਹੋਈ ਭਰੀ ਪੂਰੀ ਤੇ ਖੁਸ਼ਹਾਲ ਜ਼ਿੰਦਗੀ ਜੀਵੇ।